ਹੁਣ ਗੱਜੂਮਾਜਰਾ ਵਿਖੇ ਪਹੁੰਚੇ ਔਰ ਇਸ ਤੋਂ ਪਹਿਲਾਂ ਅਸੀਂ ਭਾਨਰੇ ਵਿਖੇ, ਜਿੱਥੇ 1.25 ਕਰੋੜ ਦੀ ਅਮਾਉਂਟ ਹੈ ਜਿਹੜੀ, ਕੁਝ ਕੰਮ ਉੱਥੇ ਪੂਰੇ ਹੋ ਗਏ ਔਰ ਕੁਝ ਕੰਮ ਹਜੇ ਚੱਲ ਰਹੇ, ਜਿਵੇਂ ਗਰਾਊਂਡ ਦਾ ਕੰਮ ਚੱਲ ਰਿਹਾ। ਅੱਛਾ, ਹੋਰ ਵੀ ਇੱਕ ਦੋ ਕੰਮ ਨੇ ਜਿਹੜੇ ਉਹ ਉੱਥੇ ਚੱਲ ਰਹੇ ਨੇ ਔਰ 1.25 ਕਰੋੜ ਦੀ ਅਮਾਉਂਟ ਹੈ ਜਿਹੜੀ ਉੱਥੇ ਲੱਗਣੀ ਆ। ਔਰ ਉਸ ਤੋਂ ਬਾਅਦ ਚ ਅਸੀਂ ਪਸਿਆਣ ਇੱਥੇ ਸ਼ੇਰ ਮਾਜਰੇ ਵਿਖੇ ਇੱਕ ਆਂਗਣਵਾੜੀ ਆ ਜਿਹੜੀ 7 ਲੱਖ 'ਚ ਬਣ ਕੇ ਤਿਆਰ ਹੋਈ ਆ, ਉਹ ਪਿੰਡ ਦੇ ਸਪੁਰਦ ਕਰਕੇ ਆਏ। ਔਰ ਹੁਣ ਅਸੀਂ ਇੱਥੇ ਗੱਜੂਮਾਜਰਾ ਵਿਖੇ ਪਹੁੰਚੇ ਹਾਂ, ਜਿੱਥੇ ਸਾਡੀਆਂ ਭੈਣਾਂ ਨੂੰ ਆਪਣੇ ਪੈਰਾਂ ਸਿਰ ਖੜਾ ਕਰਨ ਵਾਸਤੇ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਦੇ ਤਹਿਤ ਉਹਨਾਂ ਨੂੰ ਕੰਮਕਾਰ ਨੇ ਜਿਹੜੇ ਕਰਵਾਏ ਜਾ ਰਹੇ ਨੇ, ਜਿਹਦੇ ਤਹਿਤ ਇਹ ਸਾਡੀਆਂ ਭੈਣਾਂ ਨੇ ਆਪਦੇ ਪੈਰਾਂ ਤੇ ਖੜੀਆਂ ਹੋਣ ਔਰ ਆਪਣਾ ਘਰ ਦਾ ਖਰਚਾ ਜਿਹੜਾ ਇਹ ਮਿਹਨਤ ਕਰਕੇ ਜਿਹੜੇ ਕਰ ਸਕਣ। ਉਹ ਇਸ ਦੇ ਤਹਿਤ ਹੀ ਸਾਡੀ ਸਕੀਮ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਲਕੇ ਸਮਾਣੇ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਵੀ ਉਹੋ ਜਿਹੇ ਪ੍ਰੋਗਰਾਮ ਜਿਹੜੇ ਚਲਾਏ ਜਾਣਗੇ, ਤਾਂ ਕਿ ਭੈਣਾਂ ਨੇ ਜਿਹੜੀਆਂ ਉਹ ਵੀ ਸਾਡੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਔਰ ਉਹ ਵੀ ਆਪਣੇ ਪੈਰਾਂ ਤੇ ਖੜ੍ਹਿਆਂ ਹੋਣ ਔਰ ਆਪਣੇ ਘਰ ਦਾ ਚੰਗੇ ਤਰੀਕੇ ਨਾਲ ਪਾਲਣ ਪੋਸ਼ਣ, ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਜਿਹੜਾ ਵਧੀਆ ਕੰਮਕਾਰ ਹੈ ਜਿਹੜਾ ਕਰ ਸਕਣ। ਸੋ ਪੰਜਾਬ ਸਰਕਾਰ ਵੱਲੋਂ ਜਿੰਨੇ ਵੀ ਪ੍ਰੋਗਰਾਮ ਲੈ ਕੇ ਆਂਦੇ ਜਾ ਰਹੇ ਨੇ, ਉਹ ਪੰਜਾਬ ਦੀ ਆਵਾਮ ਦੇ ਹਰ ਇੱਕ ਦੇ ਵਾਸਤੇ ਲੈ ਕੇ ਆ ਰਹੇ ਨੇ। ਚਾਹੇ ਉਹ ਹੁਣ ਜਿਹੜਾ ਹੈਲਥ ਕਾਰਡ ਬੀਮਾ ਜਿਹੜਾ ਬਣਾਉਣਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ 10 ਲੱਖ ਤੱਕ ਦਾ ਜਿਹੜਾ ਬੀਮਾ ਉਹ ਕੀਤਾ ਜਾਊਗਾ, ਉਹ ਹਰ ਇੱਕ ਪਰਿਵਾਰ ਦਾ ਜਿਹੜਾ ਕੀਤਾ ਜਾਊ। ਪੰਜਾਬ ਦੇ ਵਿੱਚ 65 ਲੱਖ ਪਰਿਵਾਰ ਨੇ ਜਿਨ੍ਹਾਂ ਦਾ ਉਹਨੂੰ ਫਾਇਦਾ ਹੋਣਾ। ਉਹਦੇ ਵਿੱਚ ਜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੂੰ ਵੀ ਉਸ ਚੀਜ਼ ਦਾ ਫਾਇਦਾ ਹੋਣਾ, ਜਿਹੜੇ ਆਮ ਨਾਗਰਿਕ ਨੇ ਉਹ ਵੀ ਉਹਦਾ ਫਾਇਦਾ ਲੈ ਸਕਦੇ ਨੇ। ਔਰ ਜਿਵੇਂ ਸਾਡਾ ਪਟਿਆਲਾ ਜ਼ਿਲ੍ਹਾ ਪੈ ਗਿਆ, ਪਟਿਆਲੇ ਦੇ ਬਹੁਤ ਨਾਮੀ ਹਸਪੀਟਲ ਵੀ ਉਸ ਜਿਹੜਾ ਹੈਗਾ ਕਾਰਡ ਦੇ ਵਿੱਚ ਅੰਦਰ ਆਉਂਦੇ ਨੇ, ਜਿੱਥੇ ਤੁਹਾਨੂੰ 1 ਰੁਪਈਆ ਵੀ ਨਹੀਂ ਲੱਗਣਾ, ਤੁਸੀਂ ਜਾ ਕੇ ਆਪਣਾ ਇਲਾਜ ਕਰਾ ਸਕਦੇ ਹੋ। ਔਰ ਜਿਹੜਾ ਇਹ ਕਾਰਡ ਬਣਵਾਉਣ ਦਾ, ਉਹਦਾ ਵੀ ਕੋਈ ਨਿਸ਼ੁਲਕ ਬਣਾਇਆ ਜਾਊਗਾ, ਕੋਈ ਪੈਸਾ ਨਹੀਂ ਜਿਹੜਾ ਲੱਗੂਗਾ।
ਅਸੀਂ ਇੱਥੇ ਗੱਜੂਮਾਜਰੇ ਆਏ ਹਾਂ, ਇੱਥੇ ਵੀ 8 ਲੱਖ ਰੁਪਏ ਨਾਲ ਜਿਹੜੀ ਆਂਗਣਵਾੜੀ ਆ ਉਹ ਬਣ ਕੇ ਤਿਆਰ ਹੋ ਗਈ, ਉਹਦਾ ਉਦਘਾਟਨ ਮੰਤਰੀ ਸਾਹਿਬ ਨੇ ਕਰ ਦਿੱਤਾ ਗਿਆ। ਤੇ ਨਾਲ ਹੀ ਇੱਥੇ ਇੱਕ ਪਹਿਲ ਗਰੁੱਪ ਹੈ ਜਿਹੜਾ ਕੁੜੀਆਂ ਵਾਸਤੇ, ਸਾਡੀਆਂ ਧੀਆਂ ਵਾਸਤੇ, ਇੱਥੇ 9-10 ਪਿੰਡਾਂ ਦੀਆਂ ਜਿਹੜੀਆਂ ਬੱਚੀਆਂ ਨੇ, ਉਹ ਉਹਨਾਂ ਵਾਸਤੇ ਮਸ਼ੀਨਾਂ ਦਾ ਜਿਹੜਾ ਪ੍ਰੋਜੈਕਟ ਹੈਗਾ ਉਹ ਲੱਗਿਆ ਹੈਗਾ, ਜਿਹੜਾ ਸਰਕਾਰ ਵੱਲੋਂ ਉਹਦੀ 11 ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜੀ ਉਹ ਦਿੱਤੀ ਗਈ ਸੀ, ਉਹਦੇ ਵੀ ਉਦਘਾਟਨ ਹੈ ਜਿਹੜਾ ਉਹ ਵੀ ਅਸੀਂ ਕਰਕੇ ਆ ਚੁੱਕੇ ਹਾਂ। ਹੁਣ ਇਸ ਤੋਂ ਬਾਅਦ ਅਸੀਂ ਇੱਕ 3 ਲੱਖ ਰੁਪਈਆ ਸਾਡਾ ਮਾਡਰਨ ਸੱਥ ਦੇ ਉੱਪਰ ਲੱਗਿਆ, ਉਹਦਾ ਉਦਘਾਟਨ ਹੈ ਜਿਹੜਾ ਮੰਤਰੀ ਸਾਹਿਬ ਨੇ ਹੁਣ ਤੁਹਾਡੇ ਸਾਹਮਣੇ ਉੱਤੇ ਵੀ ਕਰਨਾ। ਮੈਂ ਮਾਨ ਸਾਹਿਬ ਦਾ ਧੰਨਵਾਦ ਕਰੂੰਗਾ ਵੀ ਉਹਨਾਂ ਨੇ ਜਿਹੜੇ ਲੋਕਾਂ ਵਾਸਤੇ ਜਿਹੜੇ ਇੱਥੇ ਕਿੱਤੇ ਚਲਾਏ ਨੇ ਉਹ ਬਹੁਤ ਵਧੀਆ ਨੇ, ਸ਼ਲਾਘਾਯੋਗ ਕਦਮ ਨੇ ਜਿਹੜੇ ਮਾਨ ਸਾਹਿਬ ਨੇ ਕੀਤੇ ਨੇ। ਚਾਹੇ ਉਹ 10 ਲੱਖ ਤੱਕ ਦਾ ਬੀਮਾ ਹੋ ਗਿਆ, ਉਹ ਵੀ ਸਾਡੇ ਨਗਰ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਲੱਗੀ ਹੋਈ ਹੈ। ਕੱਲ੍ਹ ਅਸੀਂ 60 ਘਰ ਕੀਤੇ ਸੀਗੇ, ਅੱਜ ਹੋਰ ਜਿਹੜੇ ਪਰਿਵਾਰ ਨੇ ਉਹ ਕਰਨੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਮੰਤਰੀ ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਹਲਕੇ ਨੂੰ ਆਪਣੀ ਨੁਹਾਰ ਹੈ ਉਹ ਬਦਲ ਰਹੇ।